Bollywood ਦਾ ਕਾਲਾ ਸੱਚ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਮੈਂ ਹਾਂ ਮਾਨਸੂ ਅਟਵਾਲ। ਅੱਜ ਅਸੀਂ ਇੱਥੇ ਗੱਲ ਜਿਹੜੀ ਕਰ ਰਹੇ ਹਾਂ, ਉਹ ਗੱਲ ਕਰਾਂਗੇ ਇੰਡਸਟਰੀ ਨੂੰ ਲੈ ਕੇ। ਜੀ ਹਾਂ, Bollywood ਇੰਡਸਟਰੀ ਨੂੰ ਲੈ ਕੇ ਤੇ ਮਿਊਜ਼ਿਕ ਇੰਡਸਟਰੀ ਨੂੰ ਲੈ ਕੇ ਕੁਮਾਰ ਸਾਨੂ ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਈ ਰਾਜ਼ ਵੀ ਖੋਲੇ ਨੇ। ਦੱਸ ਦਈਏ ਕਿ ਇੱਥੇ ਕੁਮਾਰ ਸਾਨੂ ਦੇ ਨਾਲ ਜੁੜੀ ਹੋਈ ਵੱਡੀ ਖਬਰ ਵੀ ਨਿਕਲ ਕੇ ਸਾਹਮਣੇ ਆਈ ਸੀ। ਫਿਲਹਾਲ Bollywood ਦਾ ਕਾਲਾ ਸੱਚ ਪ੍ਰੋਗਰਾਮ ਦੇ ਵਿੱਚ ਅੱਜ ਆਪਾਂ ਕੁਮਾਰ ਸਾਨੂ ਦੇ ਨਾਲ ਸੰਬੰਧਿਤ ਗੱਲਾਂ ਵੀ ਕਰਾਂਗੇ। ਦੱਸ ਦਈਏ ਕਿ ਕੁਮਾਰ ਸਾਨੂ ਬਹੁਤ ਹੀ ਜ਼ਿਆਦਾ ਪਪੂਲਰ ਸਿੰਗਰ ਰਹਿ ਚੁੱਕੇ ਨੇ। Bollywood ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਨੇ ਜਿਨ੍ਹਾਂ 'ਚ ਇਹਨਾਂ ਨੇ ਆਪਣੀ ਆਵਾਜ਼ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਕੇਦਾਰਨਾਥ ਭੱਟਾਚਾਰਿਆ ਇਹਨਾਂ ਦਾ ਅਸਲੀ ਨਾਂ ਹੈ ਤੇ ਇਹਨਾਂ ਨੂੰ ਇੰਡਸਟਰੀ ਦੇ ਵਿੱਚ ਕੁਮਾਰ ਸਾਨੂ ਦੇ ਨਾਂ ਦੇ ਨਾਲ ਪਛਾਣ ਮਿਲੀ ਹੋਈ ਹੈ ਤੇ ਇਹਨਾਂ ਦਾ ਜਨਮ 20 ਅਕਤੂਬਰ 1957 ਨੂੰ ਹੋਇਆ ਸੀ। ਦੱਸ ਦਈਏ ਕਿ ਕੁਮਾਰ ਸਾਨੂ ਨੇ ਹਿੰਦੀ ਫਿਲਮਾਂ ਨੂੰ ਜਿੱਥੇ ਆਪਣੀ ਆਵਾਜ਼ ਦਿੱਤੀ ਹੈ, ਉੱਥੇ ਹੀ ਮਰਾਠੀ, ਮਾਲਿਆਲਮ, ਕੰਨੜ ਤੇ ਹੋਰ ਜਿਹੜੀ ਬੰਗਾਲੀ ਲੈਂਗੁਏਜਿਸ ਨੇਗੀਆਂ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਨੇ ਆਪਣੀ ਜਿਹੜੀ ਆਵਾਜ਼ ਹੈ ਉਹ ਦਿੱਤੀ ਹੈ। ਕਾਫੀ ਹੱਦ ਤੱਕ ਬਹੁਤ ਹੀ ਪਪੂਲਰ ਸਿੰਗਰ ਰਹਿ ਚੁੱਕੇ ਨੇ। ਆਪਾਂ ਨੂੰ ਸਭ ਨੂੰ ਹੀ ਪਤਾ ਹੈ ਕਿ 90s ਦਾ ਜਦੋਂ ਦੌਰ ਸੀ ਤਾਂ 90s ਦੇ ਵਿੱਚ ਇਹਨਾਂ ਦੇ ਗਾਣੇ ਕਿੰਨੇ ਜ਼ਿਆਦਾ ਹਿੱਟ ਹੋਇਆ ਕਰਦੇ ਸੀ। ਜੇਕਰ ਆਪਾਂ ਇਹਨਾਂ ਦੀ ਗੱਲ ਕਰਦੇ ਹਾਂ ਕਿ ਹੁਣ ਇਹਨਾਂ ਨੇ ਆਖਿਰ ਇੰਡਸਟਰੀ ਨੂੰ ਲੈ ਕੇ ਕਿਹੜੇ ਰਾਜ਼ ਖੋਲੇ ਨੇ, ਤਾਂ ਦੱਸ ਦਈਏ ਕਿ ਪਲੇਬੈਕ ਸਿੰਗਰ ਦੇ ਤੌਰ ਤੇ ਕੁਮਾਰ ਸਾਨੂ ਨੇ ਜਦੋਂ ਇੰਡਸਟਰੀ ਦੇ ਵਿੱਚ ਆਪਣੀ ਪਹਿਚਾਣ ਬਣਾਈ ਤਾਂ ਕਾਫੀ ਹੱਦ ਤੱਕ ਉਹਨਾਂ ਨੂੰ ਸ਼ੋਹਰਤ ਦੀਆਂ ਬੁਲੰਦੀਆਂ ਮਿਲੀਆਂ ਨੇ। ਤਾਂ ਸ਼ੋਹਰਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੁਮਾਰ ਸਾਨੂ ਨੇ ਹਾਲ ਹੀ ਦੇ ਵਿੱਚ ਇੱਕ ਇੰਟਰਵਿਊ ਦੇ ਵਿੱਚ ਰਾਜ਼ ਖੋਲੇ ਨੇ ਕਿ ਕਾਫੀ ਹੱਦ ਤੱਕ ਮੇਰੇ ਫੈਨ ਫੋਲੋਇੰਗ ਬਹੁਤ ਹੈ, ਮੈਨੂੰ ਲੋਕ ਪਸੰਦ ਬਹੁਤ ਕਰਦੇ ਨੇ। ਅਮਰੀਕਾ ਦੇ ਵਿੱਚ ਜਦੋਂ ਮੇਰੇ ਲਾਈਵ ਪ੍ਰੋਗਰਾਮ ਹੁੰਦੇ ਨੇ ਤਾਂ ਲੋਕ ਮੈਨੂੰ ਕਾਫੀ ਹੱਦ ਤੱਕ ਪਸੰਦ ਕਰਦੇ ਨੇ, ਮੇਰੇ ਗਾਣੇ ਸੁਣਦੇ ਨੇ, ਮੇਰੀ ਆਵਾਜ਼ ਨੂੰ ਸੁਣਦੇ ਨੇ, ਮੈਨੂੰ ਬਹੁਤ ਪਿਆਰ ਵੀ ਦਿੰਦੇ ਨੇ। ਪਰ ਜੇਕਰ ਅੱਜ ਕੱਲ੍ਹ ਦੀ ਸੰਗੀਤ ਜਗਤ ਦੀ ਗੱਲ ਕੀਤੀ ਜਾਵੇ, ਹਾਲਾਂਕਿ ਉਹਨਾਂ ਨੇ ਕਿਹਾ ਹੈ ਕਿ ਅੱਜ ਕੱਲ੍ਹ ਦੀ ਸੰਗੀਤ ਜਗਤ ਬਹੁਤ ਅੱਛਾ ਚੱਲ ਰਿਹਾ ਹੈ, ਬਹੁਤ ਵਧੀਆ ਜਿਹੜੇ ਸਿੰਗਰਜ਼ ਨੇ ਉਹ ਇੰਡਸਟਰੀ ਦੇ ਵਿੱਚ ਆ ਚੁੱਕੇ ਨੇ। ਪਰ ਜੇਕਰ ਉਹਨਾਂ ਨੇ ਅੱਗੇ ਇਹ ਚੀਜ਼ ਵੀ ਕਹੀ ਹੈ ਕਿ ਪਰ ਜੇਕਰ ਆਪਾਂ ਹਿਸਾਬ ਲਗਾਈਏ 90s ਦੇ ਸਿੰਗਰਜ਼ ਦੀ, ਤਾਂ ਅੱਜ ਕੱਲ੍ਹ 90s ਦੇ ਸਿੰਗਰਜ਼ ਨੂੰ ਓਨਾ ਮੌਕਾ Bollywood ਨਹੀਂ ਦੇ ਰਿਹਾ ਜਿੰਨਾ ਕਿ ਪਹਿਲਾਂ ਦਿੰਦਾ ਸੀ। ਤਾਂ ਵਾਕਈ ਇਹ ਗੱਲ ਸੱਚ ਵੀ ਹੈ। ਦੇਖੋ, ਜੇਕਰ ਆਪਾਂ ਹਿਸਾਬ ਲਗਾਈਏ ਅੱਜ ਕੱਲ੍ਹ ਦੇ ਸਿੰਗਰਜ਼ ਦੀ ਤਾਂ ਬਹੁਤ ਸਾਰੇ ਚੰਗੇ ਸਿੰਗਰਜ਼ ਅੱਜ ਕੱਲ੍ਹ ਵੀ ਹੈਗੇ ਨੇ, ਜਿੱਦਾਂ ਕਿ ਆਪਾਂ ਅਰੀਜੀਤ ਦੀ ਗੱਲ ਕਰ ਲਈਏ, ਆਤਿਫ ਅਸਲਮ ਦੀ ਗੱਲ ਕਰ ਲਈਏ, ਸ਼੍ਰੀਆ ਦੀ ਗੱਲ ਕਰ ਲਈਏ, ਸੋਨੂ ਨਿਗਮ ਦੀ ਗੱਲ ਕਰ ਲਈਏ ਤੇ ਹੋਰ ਵੀ ਬਹੁਤ ਵੱਡੇ ਵੱਡੇ ਜਿੱਦਾਂ ਕਿ ਸਿੰਗਰਜ਼ ਅੱਜ ਕੱਲ੍ਹ ਆ ਚੁੱਕੇ ਨੇ, ਬਹੁਤ ਹੀ ਜ਼ਿਆਦਾ ਪਪੂਲਰ ਹੋ ਚੁੱਕੇ ਨੇ। ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਜਿੰਨੇ ਵੀ ਮਾਰਕੀਟ ਦੇ ਵਿੱਚ Song ਆਉਂਦੇ ਨੇ ਤਾਂ ਸਾਰੇ ਹੀ ਕਿਤੇ ਨਾ ਕਿਤੇ ਰੀਮੇਕ Song ਅੱਜ ਕੱਲ੍ਹ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਆਪਣੇ ਐਪੀਸੋਡ ਦੇ ਵਿੱਚ ਦੱਸ ਚੁੱਕੀ ਹਾਂ ਕਿ ਰੀਮੇਕ ਗਾਣੇ ਜਿਹੜੇ ਨੇ ਅੱਜ ਕੱਲ੍ਹ ਬਹੁਤ ਬਣਦੇ ਨੇ। ਤਾਂ ਫਿਲਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਹਾਂ, ਵਾਕਈ ਇੱਥੇ ਇਹ ਚੀਜ਼, ਇਹ ਜੋ ਬੈਲੈਂਸ ਹੈ ਉਹ ਦੇਖਣ ਨੂੰ ਮਿਲਿਆ ਹੈ। ਤਾਂ ਇੱਥੇ ਕੁਮਾਰ ਸਾਨੂ ਦਾ ਵੀ ਇੰਟਰਵਿਊ ਦੇ ਵਿੱਚ ਇਹੀ ਕਹਿਣਾ ਹੈ ਕਿ ਅੱਜ ਕੱਲ੍ਹ ਸਿੰਗਰਜ਼ ਨੂੰ ਓਨਾ ਮੌਕਾ ਨਹੀਂ ਮਿਲ ਪਾ ਰਿਹਾ ਜਿੰਨਾ ਕਿ ਪਹਿਲਾਂ ਦਿੱਤਾ ਜਾਂਦਾ ਸੀ।
ਤਾਂ ਜੇਕਰ ਅੱਜ ਕੱਲ੍ਹ ਆਪਾਂ ਸਿੰਗਿੰਗ ਲਾਈਨ ਦੀ ਵੀ ਗੱਲ ਕਰਦੇ ਹਾਂ, ਬਹੁਤ ਹੀ ਜ਼ਿਆਦਾ ਟਫ ਹੋ ਚੁੱਕੀ ਹੈ ਤੇ ਜੇਕਰ ਆਡੀਸ਼ਨ ਦੇਣ ਵੀ ਆਪਾਂ ਜਾਂਦੇ ਹਾਂ ਤਾਂ ਕਿਤੇ ਨਾ ਕਿਤੇ ਆਪਣੀ ਆਵਾਜ਼ ਬਹੁਤ ਜ਼ਿਆਦਾ ਅੱਛੀ ਹੋਣੀ ਚਾਹੀਦੀ ਹੈ। ਦੂਜੇ ਪਾਸੇ ਕੁਝ ਕੁ ਲੋਕਾਂ ਦਾ ਜੇਕਰ ਆਪਾਂ ਰਿਵਿਊ ਦੀ ਗੱਲ ਕਰਦੇ ਹਾਂ, ਲੋਕ ਆਪਾਂ ਨੂੰ ਕਿੱਦਾਂ ਕਮੈਂਟ ਕਰਦੇ ਨੇ, ਤਾਂ ਇੱਥੇ ਮੈਂ ਤੁਹਾਨੂੰ ਕਮੈਂਟਾਂ ਦੀ ਵੀ ਜੇਕਰ ਗੱਲ ਦੱਸਾਂ ਤਾਂ ਇੱਥੇ ਕਾਫੀ ਲੋਕਾਂ ਨੇ ਕਮੈਂਟ ਕੀਤੇ ਹੋਏ ਨੇ, ਜੋ ਕਿ ਮੈਂ ਆਵਾਜ਼ ਦੇ ਰਿਲੇਟਡ ਤੁਹਾਨੂੰ ਦੱਸ ਰਹੀ ਹਾਂ। ਕਾਫੀ ਲੋਕਾਂ ਨੇ ਲਿਖਿਆ ਹੈ ਕਿ ਆਵਾਜ਼ ਓਨੀ ਅੱਛੀ ਨਹੀਂ ਹੁੰਦੀ ਜਿੰਨੀ ਉਹਨਾਂ ਨੂੰ ਮਿਕਸਚਰ ਜਾਂ ਮੇਕਰਸ ਦੇ ਰਾਹੀਂ ਬਣਾ ਦਿੱਤਾ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਮਿਕਸਚਰਸ ਦਾ ਬਹੁਤ ਇਸਤੇਮਾਲ ਕੀਤਾ ਜਾਂਦਾ ਹੈ, ਫਿਲਟਰਸ ਦਾ ਬਹੁਤ ਇਸਤੇਮਾਲ ਹੁੰਦਾ ਹੈ ਤੇ ਬਹੁਤ ਸਾਰੇ ਟੋਨ ਐਪ ਆ ਚੁੱਕੇ ਨੇ ਜੋ ਕਿ ਆਪਣੀ ਆਵਾਜ਼ ਨੂੰ ਮਧੁਰ ਬਣਾਉਂਦੇ ਨੇ। ਤਾਂ ਕਾਫੀ ਹੱਦ ਤੱਕ ਲੋਕਾਂ ਨੇ ਸਹੀ ਜੱਜਮੈਂਟ ਲਗਾਈ ਹੋਈ ਹੈ ਕਿ ਵਾਕਈ ਇੱਥੇ ਕੁਛ ਨਾ ਕੁਛ ਗੜਬੜ ਤਾਂ ਜ਼ਰੂਰ ਹੈ। ਤਾਂ ਜੇਕਰ ਆਪਾਂ ਦੇਖਿਆ ਜਾਏ ਤਾਂ ਵਾਕਈ ਅੱਜ ਕੱਲ੍ਹ ਆਵਾਜ਼ ਦੇ ਨਾਲ ਬਹੁਤ ਜ਼ਿਆਦਾ ਐਕਸਪੈਰੀਮੈਂਟ ਹੁੰਦਾ ਹੈ। ਆਵਾਜ਼ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਦੇਖੋ, ਇੱਕ 90s ਦਾ ਦੌਰ ਹੁੰਦਾ ਸੀ ਜਦੋਂ ਕੋਇਲ ਵਰਗੀ ਆਵਾਜ਼ਾਂ ਆਪਣੇ ਕੰਨਾਂ ਦੇ ਵਿੱਚ ਪੈਂਦੀਆਂ ਸੀ ਤੇ ਆਪਾਂ ਕਹਿੰਦੇ ਸੀ ਵਾਹ ਵਾਹ ਕਿਆ ਗਾਣਾ ਹੈ। ਤੇ ਜੇਕਰ ਆਪਾਂ ਹੋਰ ਵੀ ਸਿੰਗਰਸ ਦੀ ਗੱਲ ਕਰਦੇ ਹਾਂ ਤਾਂ 90s ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰਦੇ ਹਾਂ 90s ਤੋਂ ਪਹਿਲਾਂ ਦੀ, ਤਾਂ ਉਸ ਤੋਂ ਪਹਿਲਾਂ ਕਿਸ਼ੋਰ ਦਾ ਹੋ ਗਏ, ਬੱਪੀ ਲਹਿਰੀ ਹੋ ਗਏ, ਲਤਾ ਮੰਗੇਸ਼ਕਰ ਜੀ ਹੋ ਗਏ, ਆਸ਼ਾ ਭੋਸਲੇ ਹੋ ਗਏ। ਇਹਨਾਂ ਦੇ ਗੀਤ ਜਿਹੜੇ ਸੀ ਕੰਨਾਂ ਨੂੰ ਮਤਲਬ ਸਕੂਨ ਦਿੰਦੇ ਸੀ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ ਸੀ। ਮੈਨੂੰ ਲੱਗਦਾ ਅੱਜ ਵੀ ਬਹੁਤ ਸਾਰੇ ਲੋਕ ਨੇ ਜੋ ਪੁਰਾਣੇ ਗਾਣੇ ਸੁਣ ਕੇ ਕਾਫੀ ਹੱਦ ਤੱਕ ਖੁਸ਼ ਹੁੰਦੇ ਨੇ। ਤੇ ਜੇਕਰ ਮੈਂ ਆਪਣੀ ਸਪੈਸ਼ਲੀ ਗੱਲ ਕਰਾਂ ਤਾਂ ਮੈਨੂੰ ਵੀ ਇੱਥੇ ਜਿਹੜੇ ਪੁਰਾਣੇ ਸਮੇਂ ਦੇ ਗਾਣੇ ਨੇ ਮੈਨੂੰ ਬਹੁਤ ਅੱਛੇ ਲੱਗਦੇ ਨੇ। ਤੇ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ 90s ਦੇ ਗਾਣਿਆਂ ਦੀ, ਕੁਮਾਰ ਸਾਨੂ ਨੇ 90s ਦੀਆਂ ਫਿਲਮਾਂ ਦੇ ਵਿੱਚ ਬਹੁਤ ਸਾਰੇ ਗਾਣੇ ਦਿੱਤੇ ਹੋਏ ਨੇ ਜੋ ਫੇਮਸ ਗਾਣੇ ਨੇ। ਤੇ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰਦੇ ਹਾਂ ਕੁਮਾਰ ਸਾਨੂ ਦੇ ਗਾਣਿਆਂ ਦੀ ਲਿਸਟ ਦੀ, ਤਾਂ ਹਾਲਾਂਕਿ ਉਹਨਾਂ ਨੇ ਬਹੁਤ ਸਾਰੇ ਗਾਣੇ ਤਾਂ ਦਿੱਤੇ ਨੇ, ਪਰ ਅੱਜ ਕੱਲ੍ਹ ਦੇਖੋ ਜੇਕਰ ਆਪਾਂ ਗੱਲ ਕਰਦੇ ਹਾਂ ਇੱਥੇ ਕੁਮਾਰ ਸਾਨੂ ਦੀ, ਤਾਂ ਉਹਨਾਂ ਵੱਲੋਂ ਇੰਟਰਵਿਊ ਦੇ ਵਿੱਚ ਇਹ ਚੀਜ਼ਾਂ ਕਹੀਆਂ ਗਈਆਂ ਨੇ ਕਿ ਅੱਜ ਕੱਲ੍ਹ ਸਾਨੂੰ ਓਨਾ ਮੌਕਾ ਨਹੀਂ ਮਿਲ ਪਾ ਰਿਹਾ। ਤਾਂ ਮੈਨੂੰ ਲੱਗਦਾ ਇੰਡਸਟਰੀ ਦੇ ਲਈ ਇਹ ਵਾਕਈ ਬਹੁਤ ਬੁਰੀ ਖਬਰ ਹੈ, ਕਿਉਂਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਦੇ ਜਨਰੇਸ਼ਨ ਜਿਹੜੀ ਹੈ, ਹਾਲਾਂਕਿ ਉਹ ਅੱਛੇ ਗਾਣੇ ਗਾਉਂਦੀ ਹੈ, ਇਹ ਨਹੀਂ ਕਹਿੰਦੇ ਆਪਾਂ ਕਿ ਨਹੀਂ ਗਾਉਂਦੀ, ਪਰ ਜਦੋਂ ਆਪਾਂ ਗੱਲ ਕਰਦੇ ਹਾਂ ਕੁਝ ਅੱਛਾ ਸੁਣਨ ਦੀ, ਕੁਝ ਨਵਾਂ ਸੁਣਨ ਦੀ, ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਜਿਹੜੇ ਸਿੰਗਰਸ ਨੇ, ਪੁਰਾਣੇ ਸਿੰਗਰਸ ਨੇ, ਉਹਨਾਂ ਦਾ ਕਾਫੀ ਹੱਦ ਤੱਕ ਦਿਲ ਟੁੱਟ ਜਾਂਦਾ ਹੈ। ਕਿਉਂਕਿ ਦੇਖੋ, ਇੱਕ ਸਿੰਗਰ ਨੂੰ ਸਿੰਗਰ ਬਣਨ ਦੇ ਲਈ ਬਹੁਤ ਮਿਹਨਤ ਲੱਗਦੀ ਹੈ। ਤੇ ਜੇਕਰ ਆਪਾਂ ਕੁਮਾਰ ਸਾਨੂ ਦੀ ਗੱਲ ਕਰਦੇ ਹਾਂ ਗਾਣਿਆਂ ਦੀ, ਤਾਂ ਉਹਨਾਂ ਨੇ ਬਹੁਤ ਸਾਰੇ ਗਾਣੇ ਦਿੱਤੇ ਨੇ, ਜਿੱਦਾਂ ਕਿ ਸਭ ਤੋਂ ਵੱਧ ਜਿਹੜਾ ਉਹਨਾਂ ਦਾ ਹਿੱਟ ਗਾਣੇ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਕਾਫੀ ਹੱਦ ਤੱਕ ਉਹਨਾਂ ਨੇ ਅਕਸ਼ੇ ਕੁਮਾਰ ਦੀ ਮੂਵੀਜ਼ ਨੂੰ ਆਪਣੇ ਗਾਣੇ ਦਿੱਤੇ ਨੇ, ਜੋ ਕਿ ਪਹਿਲੇ ਸਮੇਂ 90s ਦੇ ਵਿੱਚ ਕਾਫੀ ਹੱਦ ਤੱਕ ਗਾਣੇ ਸੀਗੇ। ਤੇ ਬਹੁਤ ਹੋਰ ਵੀ ਬਹੁਤ ਸਾਰੇ ਗਾਣੇ ਨੇ, ਬਹੁਤ ਲਿਸਟ, ਪੂਰੇ ਗਾਣਿਆਂ ਦੀ ਲਿਸਟ ਹੈ ਜੋ ਕਿ ਮੈਂ ਇੱਥੇ ਨਹੀਂ ਦੱਸ ਪਾ ਰਹੀ ਤੁਹਾਨੂੰ ਐਗਜ਼ੈਕਟਲੀ। ਤਾਂ ਤੁਹਾਨੂੰ ਵੀ ਪਤਾ ਹੀ ਹੋਵੇਗਾ, ਕਿਉਂਕਿ ਜਿੰਨੀ ਵੀ ਆਪਣੀ ਜਨਰੇਸ਼ਨ ਹੈ ਪੁਰਾਣੀ ਥੋੜ੍ਹੀ, ਆਪਣੇ ਜਿੱਦਾਂ ਕਿ ਪੇਰੈਂਟਸ ਹੋ ਗਏ, ਤਾਂ ਇਹਨਾਂ ਨੂੰ ਸਭ ਨੂੰ ਹੀ ਕਿਤੇ ਨਾ ਕਿਤੇ 90s ਦੇ ਸਿੰਗਰਸ ਨਾਲ ਕਾਫੀ ਹੱਦ ਤੱਕ ਲਗਾਵ ਹੈ।
ਤੇ ਸਪੈਸ਼ਲੀ ਇੱਥੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਕਹਿਣਾ ਚਾਹਾਂਗੀ ਕਿ ਪੁਰਾਣੇ ਗਾਣਿਆਂ ਦੀ ਜਿੱਥੇ ਤੱਕ ਗੱਲ ਆਉਂਦੀ ਹੈ ਤਾਂ ਸਪੈਸ਼ਲੀ ਪੁਰਾਣੇ ਗਾਣਿਆਂ ਦੇ ਵਿੱਚ ਲਿਰਿਕਸ ਜਿਹੜੇ ਹੁੰਦੇ ਸੀ, ਉਹਨਾਂ ਦੇ ਉੱਤੇ ਵਾਕਈ ਬਹੁਤ ਜ਼ਿਆਦਾ ਕੰਮ ਕੀਤਾ ਜਾਂਦਾ ਸੀ ਲਿਰਿਕਸ ਦੇ ਉੱਤੇ, ਕਿਉਂਕਿ ਤੁਸੀਂ ਵੀ ਇਹ ਚੀਜ਼ ਨੋਟ ਕੀਤੀ ਹੋਵੇਗੀ ਕਿ ਮਿਊਜ਼ਿਕ ਜਿਹੜਾ ਹੈ ਆਪਣੇ ਦਿਲ ਨੂੰ, ਦਿਮਾਗ ਨੂੰ ਸਕੂਨ ਦਿੰਦਾ ਹੈ। ਮਿਊਜ਼ਿਕ ਹੋਣਾ ਜ਼ਰੂਰੀ ਆਪਣੀ ਜ਼ਿੰਦਗੀ ਦੇ ਵਿੱਚ। ਮਿਊਜ਼ਿਕ ਆਪਾਂ ਨੂੰ ਕਿਤੇ ਨਾ ਕਿਤੇ ਜ਼ਿੰਦਗੀ ਦੇ ਮਹੱਤਵ ਦੱਸਦਾ ਹੈ, ਆਪਾਂ ਨੂੰ ਕਿਸ ਤਰ੍ਹਾਂ ਲਾਈਫ ਸਟਾਈਲ ਆਪਣਾ ਕਿੱਦਾਂ ਦਾ ਹੈ, ਕਿਉਂਕਿ ਅੱਜ ਕੱਲ੍ਹ ਦੇਖੋ ਹਰ ਬੰਦੇ ਦਾ ਇੰਟਰਸਟ ਅਲੱਗ ਹੁੰਦਾ ਹੈ, ਹਰ ਬੰਦਾ ਜੋ ਹੈ ਆਪਣੀ ਚੋਇਸ ਮੁਤਾਬਿਕ ਸਿੰਗਰਸ ਚੂਜ਼ ਕਰਦਾ ਹੈ, ਗਾਣੇ ਚੂਜ਼ ਕਰਦਾ ਹੈ। ਪਰ ਸਪੈਸ਼ਲੀ ਜੇਕਰ ਆਪਾਂ ਪੁਰਾਣੇ ਗਾਣਿਆਂ ਦੀ ਗੱਲ ਕਰਦੇ ਹਾਂ ਤਾਂ ਪੁਰਾਣੇ ਗਾਣਿਆਂ ਦੇ ਵਿੱਚ ਇੱਕ ਲਚਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਹੁੰਦੀ ਸੀ। ਸਪੈਸ਼ਲੀ ਜਦੋਂ ਕੋਈ ਵੀ ਆਪਾਂ ਗੱਲ ਕਰਦੇ ਹਾਂ ਤਾਂ ਸਪੈਸ਼ਲੀ ਆਪਾਂ ਕਹਿੰਦੇ ਸੀ ਕਿ ਵਾਹ, ਇਹ ਗਾਣਿਆਂ ਦੇ ਵਿੱਚ ਵਾਕਈ ਮਿਠਾਸ ਹੈ। ਦੂਜੇ ਪਾਸੇ ਜੇਕਰ ਆਪਾਂ ਹੋਰ ਸਿੰਗਰਸ ਦੀ ਨਾਲ ਨਾਲ ਗੱਲ ਕਰਦੇ ਹਾਂ, ਫਿਲਹਾਲ ਦੀ ਘੜੀ ਜਿੱਦਾਂ ਉਦਿਤ ਨਾਰਾਇਣ ਜੀ ਹੋ ਗਏ, ਹੋਰ ਵੀ ਸਿੰਗਰਸ ਹੋ ਗਏ, ਉਦਿਤ ਨਾਰਾਇਣ ਹੋ ਗਏ, ਅਲਕਾ ਯਾਗਨਿਕ ਹੋ ਗਏ। ਹਾਲਾਂਕਿ ਅਲਕਾ ਯਾਗਨਿਕ ਨੇ ਕਿਤੇ ਨਾ ਕਿਤੇ ਹਲੇ ਵੀ ਥੋੜਾ ਕੰਮ ਸ਼ੁਰੂ ਕੀਤਾ ਸੀ, ਜਦੋਂ ਆਪਾਂ ਮੂਵੀ ਦੇਖੀ ਸੀ ਇੱਕ ਦੀਪਿਕਾ ਪਾਦੂਕੋਨ ਦੀ, ਤਾਂ ਉਹਨਾਂ ਨੇ ਆਪਣੀ ਆਵਾਜ਼ ਦਿੱਤੀ ਸੀ ਉਹਨਾਂ ਨੂੰ। ਤੇ ਜੇਕਰ ਆਪਾਂ ਹੁਣ ਬਾਕੀ ਇਹਨਾਂ ਸਿੰਗਰਸ ਦੀ ਗੱਲਾਂ ਸੁਣੀਏ, ਉਹਨਾਂ ਦੇ ਇੰਟਰਵਿਊਜ਼ ਜਦੋਂ ਸੁਣਦੇ ਹਾਂ ਤਾਂ ਇਹੀ ਗੱਲ ਪਤਾ ਲੱਗਦੀ ਹੈ ਕਿ ਅੱਜ ਕੱਲ੍ਹ ਵਾਕਈ Bollywood ਦੇ ਵਿੱਚ ਇੱਕ ਤਾਂ ਦੇਖੋ ਐਕਟਰਸ ਨੂੰ ਲੈ ਕੇ ਤਾਂ ਨੈਪੋਟਿਜ਼ਮ ਹੈ, ਇਹ ਤਾਂ ਗੱਲ ਕਿਤੇ ਨਾ ਕਿਤੇ ਆਪਾਂ ਨੂੰ ਮੰਨ ਲੈਣੀ ਚਾਹੀਦੀ ਹੈ ਕਿ ਨੈਪੋਟਿਜ਼ਮ ਹੈ। ਦੂਜੇ ਪਾਸੇ ਸਿੰਗਿੰਗ ਲਾਈਨ ਦੇ ਵਿੱਚ ਵੀ ਜਦੋਂ ਆਪਾਂ ਦੇਖਦੇ ਹਾਂ, ਕੰਪੀਟੀਸ਼ਨ ਇੰਨਾ ਜ਼ਿਆਦਾ ਹਾਰਡ ਹੋ ਚੁੱਕਿਆ ਹੈ, ਕੰਪੀਟੀਸ਼ਨ ਇੰਨਾ ਜ਼ਿਆਦਾ ਹੋ ਚੁੱਕਿਆ ਹੈ ਕਿ ਨਵੇਂ-ਨਵੇਂ ਜਿਹੜੇ ਸਿੰਗਰਸ ਆਉਂਦੇ ਨੇ ਉਹਨਾਂ ਨੂੰ ਵੀ ਨਹੀਂ ਮੌਕਾ ਮਿਲ ਪਾਉਂਦਾ। ਤੇ ਜੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਜੋ ਮਿਕਸਰ ਦਾ ਇਸਤੇਮਾਲ ਕਰਦੇ ਨੇ ਆਪਣੀ ਆਵਾਜ਼ ਦੇ ਵਿੱਚ, ਵੋਕਲਸ ਦੇ ਵਿੱਚ ਥੋੜਾ ਬਹੁਤਾ ਚੇਂਜਸ ਲੈ ਕੇ ਆਉਂਦੇ ਨੇ ਅੱਜ ਕੱਲ੍ਹ, ਕਿਉਂਕਿ ਬਹੁਤ ਸਾਰੇ ਐਪਸ ਨੇ ਜੋ ਆਪਣੀ ਆਵਾਜ਼ ਨੂੰ ਚੇਂਜ ਕਰ ਸਕਦੇ ਨੇ, ਵੋਇਸ ਚੇਂਜਰ ਐਪਸ ਹੋ ਗਏ, ਤਾਂ ਇੱਥੇ ਕਿਤੇ ਨਾ ਕਿਤੇ ਉਹ ਸਿੰਗਰਸ ਲਈ ਕਾਫੀ ਹੱਦ ਤੱਕ ਫਾਇਦਾ ਹੋ ਰਿਹਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਦੇ ਜਿੰਨੇ ਵੀ ਗਾਣੇ ਨੇ ਉਹ, ਹਾਲਾਂਕਿ ਮੈਨੂੰ ਇਹ ਨਹੀਂ ਪਤਾ ਕਿ ਤੁਸੀਂ ਦਰਸ਼ਕ ਯਾਨੀ ਕਿ ਕਿਹੜੇ ਗਾਣੇ ਪਸੰਦ ਕਰਦੇ ਹੋਵੋਗੇ, ਸ਼ਾਇਦ ਤੁਸੀਂ ਅੱਜ ਕੱਲ੍ਹ ਦੇ ਗਾਣੇ ਪਸੰਦ ਕਰਦੇ ਹੋਵੋ ਜਾਂ ਫਿਰ 90s ਦੇ ਜਾਂ ਫਿਰ 18s ਦੇ ਸ਼ਾਇਦ। ਤੇ ਜੇਕਰ ਮੈਂ ਆਪਣੀ ਖੁਦ ਦੀ ਸਪੈਸ਼ਲੀ ਗੱਲ ਕਰਾਂ ਤਾਂ ਮੈਨੂੰ ਇੱਥੇ ਕਿਤੇ ਨਾ ਕਿਤੇ ਪੁਰਾਣੇ ਗਾਣੇ ਜਿਹੜੇ ਨੇ ਉਹ ਜ਼ਿਆਦਾ ਬੈਟਰ ਲੱਗਦੇ ਨੇ ਅੱਜ ਦੇ ਗਾਣਿਆਂ ਤੋਂ, ਕਿਉਂਕਿ ਉਹਨਾਂ ਦੇ ਵਿੱਚ ਲਿਰਿਕਸ ਦਾ ਸਾਫ਼ ਤੌਰ ਤੇ ਖਿਆਲ ਰੱਖਿਆ ਜਾਂਦਾ ਸੀ ਕਿ ਲਿਰਿਕਸ ਦੇ ਵਿੱਚ ਕੀ ਬੋਲਣਾ ਹੈ। ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਮਿਊਜ਼ਿਕ ਦਾ ਧਿਆਨ ਰੱਖਿਆ ਜਾਂਦਾ ਹੈ, ਇਹ ਨਹੀਂ ਸੋਚਿਆ ਜਾਂਦਾ ਕਿ ਲਿਰਿਕਸ ਦੇ ਵਿੱਚ ਅਸੀਂ ਕੀ ਬੋਲ ਰਹੇ ਹਾਂ। ਤਾਂ ਸ਼ਾਇਦ ਮੇਰੇ ਅਕੋਰਡਿੰਗ ਮੈਨੂੰ ਸਹੀ ਨਹੀਂ ਲੱਗਦਾ। ਫਿਲਹਾਲ ਤੁਸੀਂ ਮੈਨੂੰ ਜ਼ਰੂਰ ਦੱਸ ਸਕਦੇ ਹੋ ਕਿ ਤੁਹਾਡਾ ਫੇਵਰੇਟ ਗਾਣਾ ਤੇ ਸਿੰਗਰ ਕਿਹੜਾ ਹੈ।
ਹੁਣ ਆਪਾਂ ਇੱਥੇ ਲੋਕਾਂ ਦੀ ਗੱਲ ਕਰ ਲੈਂਦੇ ਹਾਂ, ਆਪਣੇ ਦਰਸ਼ਕਾਂ ਦੀ, ਜੋ ਕਿ ਆਪਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਨੇ, ਆਪਣੇ ਪ੍ਰੋਗਰਾਮ ਵੀ ਦੇਖਦੇ ਨੇ। ਤੇ ਅੱਜ ਆਪਾਂ ਉਹਨਾਂ ਦੇ ਜਿਹੜੇ ਕਮੈਂਟਸ ਨੇ ਆਪਾਂ ਉਹ ਵੀ ਪੜ੍ਹ ਲੈਂਦੇ ਹਾਂ ਕਿ ਉਹਨਾਂ ਦੇ ਕਮੈਂਟਸ ਕਿਹੜੇ-ਕਿਹੜੇ ਆਏ ਹੋਏ ਨੇ ਕਿਤੇ ਨਾ ਕਿਤੇ ਪੁਰਾਣੇ ਸਿੰਗਰਸ ਨੂੰ ਲੈ ਕੇ। ਤਾਂ ਜੇਕਰ ਇੱਥੇ ਸਭ ਤੋਂ ਪਹਿਲਾਂ ਕਮੈਂਟ ਮੈਂ ਪੜ੍ਹਨਾ ਚਾਹਾਂਗੀ, ਕਿਸੇ ਅਨਿਲ ਗੁਪਤਾ ਨੇ ਕਮੈਂਟ ਕੀਤਾ ਹੋਇਆ ਹੈ ਕਿ Kumar Sanu was the best singer in the 90s। ਤਾਂ ਉਹਨਾਂ ਨੇ ਇੱਥੇ ਕਿਤੇ ਨਾ ਕਿਤੇ ਕਿਹਾ ਹੋਇਆ ਕਿ 90s ਦੇ ਬਹੁਤ ਅੱਛੇ ਸਿੰਗਰ ਰਹਿ ਚੁੱਕੇ ਨੇ। ਅੱਗੇ ਉਹਨਾਂ ਨੇ ਲਿਖਿਆ ਹੈ ਕਿ ਅੱਜ ਕੱਲ੍ਹ ਉਹ ਸਕੂਨ ਨਹੀਂ ਮਿਲ ਪਾਉਂਦਾ ਜੋ ਪਹਿਲਾਂ ਮਿਲਦਾ ਹੁੰਦਾ ਸੀ। ਪਹਿਲਾਂ ਅਸੀਂ ਜਦੋਂ ਕਾਲਜ ਦੇ ਵਿੱਚ ਜਾਂਦੇ ਸੀ ਤਾਂ ਕੁਮਾਰ ਸਾਨੂ ਅਤੇ ਉਦਿਤ ਨਾਰਾਇਣ ਦੇ ਗਾਣੇ ਸਾਡੇ ਵੱਜਦੇ ਹੁੰਦੇ ਸੀ ਰੇਡੀਓ 'ਤੇ। ਤਾਂ ਦੇਖੋ ਬਾਕੀ ਕਿਉਂਕਿ ਦੇਖੋ ਲੋਕ ਉਸ ਸਮੇਂ ਰੇਡੀਓ ਦਾ ਜ਼ਮਾਨਾ ਸੀ, ਥੋੜ੍ਹਾ ਰੇਡੀਓ ਸ਼ੇਡੀਓ ਲੈ ਕੇ ਜਾਂਦੇ ਹੁੰਦੇ ਸੀ ਕਾਲਜਾਂ ਦੇ ਵਿੱਚ ਗੇੜੀਆਂ ਮਾਰਨ। ਤਾਂ ਇੱਥੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਕਾਫੀ ਹੱਦ ਤੱਕ ਲੋਕ ਪਸੰਦ ਕਰਦੇ ਸੀ। ਤੇ ਕਾਫੀ ਲੋਕਾਂ ਨੇ ਦੇਖੋ ਪੁਰਾਣੇ ਹੀ ਸਿੰਗਰਾਂ ਦੀ ਗੱਲ ਕੀਤੀ ਹੋਈ ਹੈ। ਕੋਈ ਇੱਥੇ ਲਿਖ ਰਿਹਾ ਹੈ ਕਿ ਲਤਾ ਮੰਗੇਸ਼ਕਰ ਜੀ ਬਹੁਤ ਅੱਛੀ ਗਾਣੇ ਗਾਉਂਦੇ ਸੀ ਤੇ ਉਹਨਾਂ ਨੂੰ ਕੋਇਲ ਕਿਹਾ ਜਾਂਦਾ ਸੀ। ਵਾਹ! ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਕਮੈਂਟਾਂ ਤੋਂ ਆਪਾਂ ਨੂੰ ਜ਼ਾਹਿਰ ਹੁੰਦਾ ਹੈ ਕਿ ਲੋਕਾਂ ਦੀ ਅੱਜ ਵੀ ਪਸੰਦ ਉਹ ਹੈ। ਤੇ ਕਿਸੇ ਨੇ ਇੱਥੇ ਲਿਖ ਰੱਖਿਆ ਕਿ ਅੱਜ ਕੱਲ੍ਹ ਸਿੰਗਰਜ਼ ਨੂੰ ਗਾਉਣ ਦਾ ਵੱਲ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਮਿਊਜ਼ਿਕ ਬਹੁਤ ਬੀਟ ਵਾਲਾ ਆ ਚੁੱਕਿਆ, ਜੋ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਚੰਗਾ ਲੱਗਦਾ ਹੈ ਪਰ ਸਾਡੇ ਵਰਗੇ ਲੋਕਾਂ ਨੂੰ ਨਹੀਂ। ਤਾਂ ਇੱਥੇ ਕਿਤੇ ਨਾ ਕਿਤੇ ਜਨਰੇਸ਼ਨ ਗੈਪ ਆਪਾਂ ਕਹਿ ਸਕਦੇ ਹਾਂ ਆਇਆ ਹੋਇਆ, ਕਿਉਂਕਿ ਹਾਂ ਇਹ ਤਾਂ ਦੇਖੋ ਗੱਲ ਆਪਾਂ ਕਹਿ ਸਕਦੇ ਹਾਂ ਜਨਰੇਸ਼ਨ ਗੈਪ ਦਾ ਬਹੁਤ ਵੱਡਾ ਹਿੱਸਾ ਹੈ ਇਸ ਚੀਜ਼ 'ਚ, ਕਿਉਂਕਿ ਪੁਰਾਣੇ ਸਮੇਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਅੱਜ ਦੇ ਗਾਣੇ ਨਹੀਂ ਪਸੰਦ। ਅੱਜ ਦੇ ਜਿਹੜੀ ਯੂਥ ਹੈ ਉਹਨਾਂ 'ਚੋਂ ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਪੁਰਾਣੇ ਗਾਣੇ ਅੱਛੇ ਲੱਗਦੇ ਨੇ। ਬਾਕੀ ਅਦਰਵਾਈਜ਼ ਅੱਜ ਕੱਲ੍ਹ ਰੈਪ ਵਗੈਰਾ ਆ ਚੁੱਕੇ ਨੇ, ਜਿੱਦਾਂ ਗਾਣਾ ਪੰਜਾਬੀ ਜਾਂ ਹਿੰਦੀ ਹੁੰਦਾ ਤਾਂ ਉਸਦੇ ਵਿੱਚ ਰੈਪ ਆ ਜਾਂਦਾ। ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਲੋਕਾਂ ਨੂੰ ਚੰਗੀਆਂ, ਅੱਜ ਕੱਲ੍ਹ ਦੇ ਯੂਥ ਨੂੰ ਚੰਗੀਆਂ ਲੱਗਦੀਆਂ ਨੇ। ਤੇ ਅਗਲੇ ਕਮੈਂਟ ਵਾਲਾ ਆਪਾਂ ਰੁਖ ਜੇਕਰ ਕਰਦੇ ਹਾਂ ਤਾਂ ਕਿਸੇ ਨੇ ਇੱਥੇ ਲਿਖਿਆ ਕਿ ਪੁਰਾਣੇ ਗਾਣੇ ਕਾਫੀ ਸਦਾਬਹਾਰ ਹੁੰਦੇ ਸੀ, ਜੇਕਰ ਉਹਨਾਂ ਨੂੰ ਅੱਜ ਵੀ ਸੁਣੋ ਤਾਂ ਇੱਦਾਂ ਫੀਲ ਹੁੰਦਾ ਹੈ ਕਿ ਉਹ ਸਮਾਂ ਵਾਪਿਸ ਆ ਗਿਆ। ਜੀ ਬਿਲਕੁਲ, ਤਾਂ ਪੁਰਾਣੇ ਸਮਿਆਂ ਦੇ ਨਾਲ ਲੋਕਾਂ ਦੀ ਯਾਦਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਤਾਂ ਜੇਕਰ ਆਪਾਂ ਗੱਲ ਕਰਦੇ ਹਾਂ ਇੱਥੇ ਨਿਊ ਵਰਸਸ ਓਲਡ ਸੌਂਗਸ ਦੀ, ਤਾਂ ਵੀ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਲੋਕਾਂ ਦੀ ਜਿਹੜੀ ਪਸੰਦ ਹੈ ਉਹ ਅਜੇ ਵੀ ਬਰਕਰਾਰ ਹੈ ਇੱਥੇ। ਤੇ ਜੇਕਰ ਆਪਾਂ ਗੱਲ ਕਰਦੇ ਹਾਂ ਇੱਥੇ ਹੋਰ ਵੀ ਚੀਜ਼ਾਂ ਨੂੰ ਲੈ ਕੇ, ਤਾਂ ਕਾਫੀ ਹੱਦ ਤੱਕ ਲੋਕਾਂ ਨੇ, ਜੇਕਰ ਮੈਂ ਇੱਥੇ ਗੱਲ ਕਰਾਂ ਮੈਸ਼ਅਪਸ ਦੀ, ਕਿਉਂਕਿ ਅੱਜ ਕੱਲ੍ਹ ਪਤਾ ਕੀ, ਅੱਜ ਕੱਲ੍ਹ YouTube ਹੋ ਗਿਆ ਜਾਂ ਫਿਰ ਸੋਸ਼ਲ ਮੀਡੀਆ ਹੋ ਗਿਆ, ਉਸ 'ਤੇ ਅੱਜ ਕੱਲ੍ਹ ਮੈਸ਼ਅਪ ਬਹੁਤ ਚੱਲ ਰਿਹਾ। ਮੈਸ਼ਅਪ ਜਿੱਦਾਂ ਕਿ ਪੁਰਾਣੇ ਗਾਣੇ ਹੋ ਗਏ, ਨਵੇਂ ਗਾਣੇ ਹੋ ਗਏ, ਉਹਨਾਂ ਨੂੰ ਕੰਪੇਅਰ ਕਰਨਾ ਅਤੇ then ਲੋਕ ਉਹਨਾਂ ਨੂੰ ਸੁਣਦੇ ਨੇ, ਇੰਜੋਏ ਕਰਦੇ ਨੇ। ਜੇਕਰ ਆਪਣੀ ਗੱਡੀ ਦੇ ਵਿੱਚ ਕਿਤੇ ਜਾ ਰਹੇ ਨੇ ਤਾਂ ਗੱਡੀ ਵਿੱਚ ਗਾਣੇ ਵਜਾ ਲੈਂਦੇ ਨੇ, ਅਤੇ ਜੇਕਰ ਕਿਤੇ ਕਾਲਜ ਜਾ ਰਹੇ ਨੇ ਤਾਂ ਉੱਥੇ ਗਾਣੇ ਸੁਣਦੇ ਰਹਿੰਦੇ ਨੇ। ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਹੈ ਕਰੇਜ਼, ਤਾਂ ਦੇਖੋ ਹੈ, ਅੱਜ ਵੀ ਕਰੇਜ਼ ਬਣਿਆ ਹੋਇਆ ਹੈ। ਤੇ ਜੇਕਰ ਆਪਾਂ ਇੱਥੇ ਹੁਣ ਇੱਥੇ ਕਿਤੇ ਨਾ ਕਿਤੇ ਇੰਡਸਟਰੀ ਨੂੰ ਲੈ ਕੇ ਗੱਲ ਕਰਦੇ ਹਾਂ ਤਾਂ ਵਾਕਈ ਇੰਡਸਟਰੀ ਦੇ ਵਿੱਚ ਸਮੇਂ ਦੇ ਨਾਲ ਨਾਲ ਬਹੁਤ ਸਾਰੀਆਂ ਟੈਕਨੀਕਸ ਬਦਲ ਚੁੱਕੀਆਂ ਨੇ। ਅੱਜ ਕੱਲ੍ਹ ਦੇ ਸਿੰਗਰਸ ਦੀ ਜੇਕਰ ਆਪਾਂ ਪੇਮੈਂਟ ਵੀ ਦੇਖੀ ਜਾਏ ਤਾਂ ਓਨੀ ਪੇਮੈਂਟ ਸ਼ਾਇਦ ਉਸ ਸਮੇਂ ਉਹਨਾਂ ਸਿੰਗਰਾਂ ਨੂੰ ਨਹੀਂ ਮਿਲਦੀ ਸੀ ਜੋ ਇੰਨੇ ਅੱਛੇ ਸਦਾਬਹਾਰ ਗਾਣੇ ਆਪਾਂ ਨੂੰ ਦਿੰਦੇ ਸੀ। ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਕਾਫੀ ਹੱਦ ਤੱਕ ਕਾਫੀ ਚੀਜ਼ਾਂ ਚੇਂਜ ਹੋਈਆਂ ਨੇ, ਤਾਂ ਬਹੁਤ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੀ ਸੋਚ ਵੀ ਲਗਾਤਾਰ ਇਹਨਾਂ ਚੀਜ਼ਾਂ ਦੇ ਵਿੱਚ ਬਦਲੀ ਹੈ। ਦੂਜੇ ਪਾਸੇ ਜੇਕਰ ਹੁਣ ਆਪਾਂ ਅੱਗੇ ਦੀ ਗੱਲ ਕਰੀਏ ਤਾਂ ਕੁਮਾਰ ਸਾਨੂ ਹੋ ਗਏ, ਸੋਨੂ ਨਿਗਮ ਹੋ ਗਏ, ਹੋਰ ਵੀ ਬਹੁਤ ਸਾਰੇ ਸਿੰਗਰ ਹੋ ਗਏ, ਉਦਿਤ ਨਾਰਾਇਣ ਹੋ ਗਏ, ਅਲਕਾ ਯਾਗਨਿਕ ਹੋ ਗਏ, ਆਸ਼ਾ ਭੋਸਲੇ ਹੋ ਗਏ। ਤਾਂ ਇਹ ਸਾਰੇ ਹੀ ਸਿੰਗਰਸ ਇੱਦਾਂ ਦੇ ਸਿੰਗਰਸ ਨੇ ਜੋ ਮੈਲੋਡੀ ਸਿੰਗਰਸ ਨੇ, ਖਾਸ ਤੌਰ ਤੇ ਪੁਰਾਣੇ। ਜੇਕਰ ਆਪਾਂ ਇਹਨਾਂ ਤੋਂ ਵੀ ਪੁਰਾਣੇ ਸਿੰਗਰਸ ਦੀ ਗੱਲ ਕਰੀਏ ਜਿਨ੍ਹਾਂ ਦੇ ਵਿੱਚ ਕਿਸ਼ੋਰ ਕੁਮਾਰ, ਮੁਹੰਮਦ ਰਫੀ ਸਾਹਿਬ ਹੋ ਗਏ ਤੇ ਕਾਫੀ ਹੱਦ ਤੱਕ ਲਤਾ ਮੰਗੇਸ਼ਕਰ ਜੀ ਹੋ ਗਏ ਤੇ SP ਹੋ ਗਏ, ਬਹੁਤ ਸਾਰੇ ਸਿੰਗਰਸ ਨੇ ਜੋ ਆਪਾਂ ਨੂੰ ਕਾਫੀ ਹੱਦ ਤੱਕ ਸੁਖਦ ਮਿਊਜ਼ਿਕ ਜਿਹਨੂੰ ਆਪਾਂ ਕਹਿ ਸਕਦੇ ਹਾਂ, ਰੂਹ ਨੂੰ ਸਕੂਨ ਦੇਣ ਵਾਲਾ ਕਹਿ ਸਕਦੇ ਹਾਂ, ਤਾਂ ਕਾਫੀ ਹੱਦ ਤੱਕ ਉਹ ਦਿੰਦੇ ਨੇ। ਤੇ ਇੱਥੇ ਕਿਸੇ ਨੇ ਕਮੈਂਟ ਕੀਤਾ ਹੈ ਕਿ ਇਹ ਗਾਣੇ ਕਿਤੇ ਨਾ ਕਿਤੇ ਟੈਨਸ਼ਨ ਨੂੰ ਦੂਰ ਕਰ ਦਿੰਦੇ ਸੀ। ਬਿਲਕੁਲ, ਤਾਂ ਟੈਨਸ਼ਨ, ਅੱਜ ਕੱਲ੍ਹ ਟੈਨਸ਼ਨ ਜਿਹੜੀ ਹੈ ਲੋਕਾਂ ਨੂੰ ਕਾਫੀ ਹੱਦ ਤੱਕ ਪਰੇਸ਼ਾਨ ਕਰ ਰਹੀ ਹੈ, ਜਿਸ ਨੂੰ ਟੈਨਸ਼ਨ ਵੈਸੇ ਜੋ ਵਰਡ ਹੈ ਅੱਜ ਉਹ ਡਿਪਰੈਸ਼ਨ ਦਾ ਰੁਖ ਕਰ ਚੁੱਕਿਆ। ਟੈਨਸ਼ਨ ਇੱਕ ਵਰਡ ਹੈ, ਵਰਡ ਜੋ ਹੈ ਅੱਜ ਕੱਲ੍ਹ ਆਪਾਂ ਉਸ ਨੂੰ ਕਹਿੰਦੇ ਹਾਂ ਡਿਪਰੈਸ਼ਨ। ਤਾਂ ਫਿਲਹਾਲ ਦੀ ਘੜੀ ਡਿਪਰੈਸ਼ਨ ਤੋਂ ਮੁਕਤੀ ਦਿੰਦਾ ਹੈ ਮਿਊਜ਼ਿਕ, ਇਹਨਾਂ ਨੇ ਲਿਖਿਆ ਹੈ। ਤੇ ਕਾਫੀ ਹੱਦ ਤੱਕ ਲੋਕਾਂ ਨੇ ਲਿਖਿਆ ਹੋਇਆ ਕਿ ਕਾਫੀ ਹੱਦ ਤੱਕ ਉਹਨਾਂ ਨੂੰ ਪੁਰਾਣੇ ਗਾਣੇ ਅੱਛੇ ਲੱਗਦੇ ਨੇ। ਕਿਸੇ ਨੇ ਲਿਖਿਆ ਕਿ ਸਾਨੂੰ ਰੈਪ ਅੱਛੇ ਲੱਗਦੇ ਨੇ ਜ਼ਿਆਦਾ, ਤਾਂ ਕਿਸੇ ਨੇ ਥੋੜ੍ਹੀ ਥੋੜ੍ਹੀ ਕਾਮੇਡੀ ਵਾਲੇ ਮੈਸੇਜ ਵੀ ਕੀਤੇ ਹੋਏ ਨੇ ਕਿ ਸਿੰਗਲਸ ਲੋਕ ਜਿਹੜੇ ਨੇ ਉਹਨਾਂ ਦੇ ਲਈ ਤਾਂ ਪੁਰਾਣੇ ਜ਼ਮਾਨੇ ਦੇ ਵਿੱਚ ਕਾਫੀ ਹੱਦ ਤੱਕ ਅੱਛੇ ਗਾਣੇ ਬਣਦੇ ਸੀ। ਤਾਂ ਕਾਫੀ ਹੱਦ ਤੱਕ ਕਹਿ ਸਕਦੇ ਹਾਂ ਕਿ ਫਨੀ ਫਨੀ ਕਮੈਂਟਸ ਵੀ ਲੋਕਾਂ ਨੇ ਕੀਤੇ ਹੋਏ ਨੇ। ਤੇ Raj Burman is a similar Arijit the voice and just feel it. ਤਾਂ ਰਾਜ ਬਰਮਨ ਨੂੰ ਦੇਖੋ ਕੰਪੈਰੀਜ਼ਨ ਕੀਤਾ ਜਾ ਰਿਹਾ ਅਰੀਜੀਤ ਦੇ ਨਾਲ, ਤੇ ਕਾਫੀ ਹੱਦ ਤੱਕ ਲੋਕ AR Rahman production company is the best music, ਤਾਂ ਮਿਊਜ਼ਿਕ ਦੇ ਉੱਤੇ ਵੀ ਗੱਲ ਸਪੈਸ਼ਲੀ ਕੀਤੀ ਹੋਈ ਹੈ ਲੋਕਾਂ ਨੇ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੱਦ ਤੱਕ ਅੱਜ ਕੱਲ੍ਹ ਦੇ ਸਿੰਗਰਸ ਹੋ ਗਏ, ਪੁਰਾਣੇ ਸਿੰਗਰਸ ਹੋ ਗਏ, ਹਾਲਾਂਕਿ ਮੁਕਾਬਲਾ ਇਹਨਾਂ ਦਾ ਕੋਈ ਉਹ ਨਹੀਂ ਹੈ। ਦੇਖੋ, ਅੱਜ ਕੱਲ੍ਹ ਦੇ ਸਿੰਗਰਸ ਵੀ ਓਨੀ ਹੀ ਮਿਹਨਤ ਕਰਦੇ ਨੇ, ਪੁਰਾਣੇ ਸਿੰਗਰਸ ਵੀ ਓਨੀ ਮਿਹਨਤ ਕਰਦੇ ਨੇ, ਪਰ ਜੇਕਰ ਗੱਲ ਕੀਤੀ ਜਾਵੇ ਇੱਥੇ ਕਾਫੀ ਹੱਦ ਤੱਕ ਮਿਊਜ਼ਿਕ ਦੀ, ਤਾਂ ਮਿਊਜ਼ਿਕ ਇੱਕ ਅਜਿਹੀ ਚੀਜ਼ ਹੈ ਜੋ ਆਪਾਂ ਨੂੰ ਸਕੂਨ ਦਿੰਦੀ ਹੈ। ਪਰ ਵੱਡੀ ਗੱਲ ਇਹ ਹੈ ਕਿ ਇੱਕ ਦਿੱਗਜ ਸਿੰਗਰ ਦਾ ਇੰਡਸਟਰੀ ਦੇ ਬਾਰੇ ਇੱਦਾਂ ਬੋਲਣਾ ਕਿ ਅੱਜ ਕੱਲ੍ਹ ਸਾਨੂੰ ਚਾਂਸ ਨਹੀਂ ਦਿੱਤਾ ਜਾ ਰਿਹਾ, ਤਾਂ ਮੈਨੂੰ ਲੱਗਦਾ ਕਿ ਇੱਥੇ ਮਿਊਜ਼ਿਕ ਇੰਡਸਟਰੀ ਨੂੰ ਥੋੜ੍ਹਾ ਸੋਚਣਾ ਚਾਹੀਦਾ ਕਿ ਯਾਰ ਜੋ ਆਪਣੇ ਅੱਛੇ ਸਿੰਗਰਸ ਨੇ ਉਹਨਾਂ ਨੂੰ ਲੈ ਕੇ ਆਓ ਵਾਪਸ, ਕਿਉਂਕਿ ਦੇਖੋ ਜੇਕਰ ਇਹ ਸਿੰਗਰਸ ਅੱਜ ਦੀ ਘੜੀ ਵਿੱਚ ਗਾਉਂਦੇ ਨੇ ਤਾਂ ਬਹੁਤ ਹੱਦ ਤੱਕ ਅੱਛਾ ਕੰਟੈਂਟ ਮੈਨੂੰ ਲੱਗਦਾ ਹੈ ਅੱਜ ਦੀ ਯੂਥ ਨੂੰ ਵੀ ਮਿਲ ਸਕਦਾ ਹੈ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਤਾਂ ਆਪਾਂ ਨੂੰ ਚੰਗੇ ਗਾਣੇ ਮਿਲਦੇ ਹੀ ਸੀ, ਪਰ ਅੱਜ ਕੱਲ੍ਹ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਵੀ ਆਪਾਂ ਨੂੰ ਕਾਫੀ ਅੱਛੇ ਗਾਣੇ ਮਿਲ ਸਕਦੇ ਨੇ। ਤਾਂ ਫਿਲਹਾਲ ਦੀ ਘੜੀ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਜਿਹੜੇ ਪੁਰਾਣੇ ਸਿੰਗਰਸ ਨੇ, ਉਹਨਾਂ ਦਾ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ ਇਹੀ ਕਹਿਣਾ ਹੁੰਦਾ ਹੈ ਕਿ ਅੱਜ ਕੱਲ੍ਹ ਸਾਨੂੰ ਚਾਂਸ ਨਹੀਂ ਮਿਲ ਪਾ ਰਿਹਾ, ਤੇ ਉਹ ਸਿੰਗਰਸ ਜਿਹੜੇ ਨੇ ਆਪਣੇ, ਉਹ ਬਾਹਰ ਜਾ ਕੇ ਸ਼ੋਅ ਲਗਾ ਰਹੇ ਹੁੰਦੇ ਨੇ। ਤਾਂ ਕਿਤੇ ਨਾ ਕਿਤੇ ਆਪਣੇ ਦੇਸ਼ ਦੇ ਵਿੱਚ ਉਹ ਵੈਲਿਊ ਨੂੰ ਬਰਕਰਾਰ ਰੱਖਣ ਦੀ ਬਹੁਤ ਜ਼ਰੂਰਤ ਹੈ, ਜੋ ਪਿਛਲੇ ਕੁਝ ਸਮੇਂ ਦੇ ਵਿੱਚ ਜਿਨ੍ਹਾਂ ਦੀ ਵੈਲਿਊ ਇੰਨੀ ਜ਼ਿਆਦਾ ਬਣੀ ਹੋਈ ਸੀ ਕਿ ਲੋਕ ਉਹਨਾਂ ਨੂੰ ਸੁਣਨ ਦੇ ਲਈ ਤਰਸ ਜਾਂਦੇ ਸੀ। ਤੇ ਜੇਕਰ ਸਪੈਸ਼ਲੀ ਸਿੰਗਿੰਗ ਲਾਈਨ ਦੀ ਗੱਲ ਕੀਤੀ ਜਾਵੇ, ਬਹੁਤ ਸਾਰੇ ਸਿੰਗਰਸ ਇੱਦਾਂ ਦੇ ਨੇ ਜਿਨ੍ਹਾਂ ਦੀ ਆਵਾਜ਼ ਸੁਣਨ ਦੇ ਲਈ ਲੋਕ ਸੂਬੇ ਨੂੰ ਟੱਪ ਜਾਂਦੇ ਸੀ, ਸ਼ਹਿਰਾਂ ਨੂੰ ਟੱਪ ਜਾਂਦੇ ਸੀ। ਕਿਤੇ ਨਾ ਕਿਤੇ ਲੋਕਾਂ ਨੂੰ ਕ੍ਰੇਜ਼ਨੈਸ ਹੁੰਦਾ ਸੀ ਕਿ ਮੇਰਾ ਕੋਈ ਫੇਵਰੇਟ ਸਿੰਗਰ ਜਿਹੜਾ ਹੈ ਉਹ ਆਵੇਗਾ। ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਹੈ ਤੇ ਕਾਫੀ ਹੱਦ ਤੱਕ ਲੋਕ ਇਹਨਾਂ ਚੀਜ਼ਾਂ ਨੂੰ ਕੈਪਚਰ ਵੀ ਕਰਦੇ ਨੇ। ਤੇ ਜੇਕਰ ਹੁਣ ਤੁਹਾਨੂੰ ਵੀ ਲੱਗਦਾ ਕਿ ਹਾਂ, ਪੁਰਾਣੇ ਸਿੰਗਰਸ ਦਾ ਅੱਜ ਦੀ ਯੂਥ ਨੂੰ ਸੁਣਨਾ ਬਹੁਤ ਜ਼ਰੂਰੀ ਹੈ, ਪੁਰਾਣੇ ਸਿੰਗਰਸ ਆਉਣ ਤੇ ਗਾਣ, ਤਾਂ ਤੁਸੀਂ ਵੀ ਸਾਨੂੰ ਕਮੈਂਟ ਜ਼ਰੂਰ ਕਰ ਸਕਦੇ ਹੋ ਆਪਣੀ ਕੋਈ ਵੀ ਰਾਏ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਕੋਈ ਫੇਵਰੇਟ ਸਿੰਗਰ ਜੋ ਕਿ ਪਹਿਲਾਂ ਦਾ ਹੈ ਤੇ ਉਹ ਅੱਜ ਵੀ ਗਾਵੇ, ਤਾਂ ਇੱਥੇ ਕਮੈਂਟ ਜ਼ਰੂਰ ਕਰਨਾ ਤੇ ਸਾਨੂੰ ਇਹ ਵੀ ਦੱਸਣਾ ਕਿ ਤੁਹਾਡਾ ਫੇਵਰੇਟ ਸਿੰਗਰ ਜਿਹੜਾ ਹੈ ਉਹ ਕਿਹੜਾ ਸਿੰਗਰ ਰਿਹਾ ਹੈ। ਤੇ ਜੇਕਰ ਆਪਾਂ ਸਿੰਗਿੰਗ ਦੀ ਹੋਰ ਗੱਲ ਕਰਦੇ ਹਾਂ ਤਾਂ ਇੱਥੇ ਬਹੁਤ ਸਾਰੇ ਸਿੰਗਰਸ ਨੇ ਜਿਨ੍ਹਾਂ ਨੇ ਕਿਤੇ ਨਾ ਕਿਤੇ ਫਿਲਮੀ ਕਰੀਅਰ ਦੇ ਵਿੱਚ ਵੀ ਆਪਣਾ ਕਰੀਅਰ ਬਿਲਡ ਕੀਤਾ ਹੈ। ਜੇਕਰ ਅੱਜ ਕੱਲ੍ਹ ਦੇ ਸਿੰਗਰਸ ਦੀ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਕੀ ਹੈ ਇਹ ਇੱਕ ਮੈਂ ਤੁਹਾਨੂੰ ਇੱਥੇ ਸਪੈਸ਼ਲੀ ਇੱਕ ਗੱਲ ਹੋਰ ਦੱਸਦਾ, ਜਿੱਦਾਂ ਕਿ ਇੱਥੇ ਕੁਮਾਰ ਸਾਨੂ ਹੋ ਗਏ, ਤਾਂ ਇਹ ਪਲੇਬੈਕ ਸਿੰਗਰ ਸੀ। ਤਾਂ ਇੱਥੇ ਉਸ ਸਮੇਂ ਪਲੇਬੈਕ ਸਿੰਗਿੰਗ ਹੁੰਦੀ ਸੀ ਤੇ ਅੱਜ ਵੀ ਪਲੇਬੈਕ ਸਿੰਗਿੰਗ ਹੁੰਦੀ ਹੈ, ਪਰ ਅੱਜ ਕੱਲ੍ਹ ਕੁਝ ਕੁ ਸਿੰਗਰ ਆਪਣੇ ਇੱਦਾਂ ਦੇ ਵੀ ਨੇ ਜੋ ਗਾਣਾ ਵੀ ਗਾਉਂਦੇ ਨੇ, ਨਾਲ ਆਪਣੀ ਵੀਡੀਓ ਵੀ ਸ਼ੂਟ ਕਰਵਾਉਂਦੇ ਨੇ। ਤਾਂ ਕਾਫੀ ਹੱਦ ਤੱਕ ਉਹਨਾਂ ਦਾ ਚਿਹਰਾ ਜਿਹੜਾ ਹੈ ਲੋਕਾਂ ਨੂੰ ਚੰਗੇ ਤਰੀਕੇ ਦੇ ਨਾਲ ਪਤਾ ਲੱਗਦਾ, ਉਹਨਾਂ ਦੀ ਇੱਕ ਪਰਸਨੈਲਿਟੀ, ਉਹਨਾਂ ਦਾ ਇੱਕ ਕਿਤੇ ਨਾ ਕਿਤੇ ਨਾਮ ਜੋ ਹੈ ਉਹ ਲੋਕਾਂ ਨੂੰ ਕਾਫੀ ਹੱਦ ਤੱਕ ਪਤਾ ਹੈ। ਤੇ ਕੁਝ ਕੁ ਸਿੰਗਰ ਆਪਣੇ ਪਲੇਬੈਕ ਸਿੰਗਰ ਇੱਦਾਂ ਦੇ ਨੇ ਜਿਨ੍ਹਾਂ ਨੂੰ ਬਾਈ ਫੇਸ ਲੋਕਾਂ ਨੇ ਨਹੀਂ ਦੇਖਿਆ ਹੁੰਦਾ, ਪਰ ਉਹਨਾਂ ਦੀ ਆਵਾਜ਼ 'ਚ ਇੰਨੀ ਮਿਠਾਸ ਹੁੰਦੀ ਹੈ। ਫਿਲਹਾਲ ਤਾਂ ਇੱਥੇ ਕੋਈ ਵੀ ਅਜਿਹਾ ਸਿੰਗਰ ਨਹੀਂ ਹੈ ਜਿਹਨੂੰ ਕੋਈ ਨਾ ਜਾਣਦਾ ਹੋਵੇ। ਹਰ ਸਿੰਗਰ ਦੀ ਅੱਜ ਕੱਲ੍ਹ ਪਹਿਚਾਣ ਬਣੀ ਹੁੰਦੀ ਹੈ। ਤੇ ਜੇਕਰ ਆਪਾਂ ਪੁਰਾਣੇ ਸਿੰਗਰਸ ਦੀ ਗੱਲ ਕਰੀਏ ਤਾਂ ਕਾਫੀ ਹੱਦ ਤੱਕ ਜੇਕਰ ਲਤਾ ਮੰਗੇਸ਼ਕਰ ਜੀ ਦੀ ਗੱਲ ਕੀਤੀ ਜਾਵੇ ਤਾਂ ਲਤਾ ਮੰਗੇਸ਼ਕਰ ਜੀ ਦੇ ਵੱਲੋਂ ਬਹੁਤ ਸਾਰੇ ਜਿਹੜੇ ਗਾਣੇ ਨੇ ਉਹ ਗਾਏ ਹੋਏ ਸੀ। ਜਿੱਦਾਂ ਕਿ ਆਪਾਂ ਜੇਕਰ ਗੱਲ ਕਰ ਲਈਏ ਲੱਗ ਜਾ ਗਲੇ Song ਦੀ, ਤਾਂ ਇਹ ਜਿਹੜਾ ਗਾਣਾ ਹੈ ਉਹ ਅੱਜ ਵੀ ਕਾਰਵਾਂ ਜਿਹੜਾ ਕਿਤੇ ਨਾ ਕਿਤੇ ਰੇਡੀਓ ਸੈਕਸ਼ਨ ਹੈ ਕਾਰਵਾਂ ਦਾ, ਤਾਂ ਉਸਦੇ ਉੱਤੇ ਲੈਜੈਂਡਸ ਜਿਹੜੇ ਸਿੰਗਰਸ ਨੇ ਉਹਨਾਂ ਦਾ ਇੱਕ ਅਲੱਗ ਤੋਂ ਬਣਿਆ ਹੋਇਆ ਕਲੈਕਸ਼ਨ, ਜਿੱਥੇ ਜਾ ਕੇ ਤੁਸੀਂ ਉਹਨਾਂ ਦੇ ਗਾਣੇ ਜੋ ਹਿੱਟ ਗਾਣੇ ਨੇ ਉਹ ਸੁਣ ਸਕਦੇ ਹੋ। ਤਾਂ ਕਾਫੀ ਹੱਦ ਤੱਕ ਲੱਗ ਜਾ ਗਲੇ Song ਹੋ ਗਿਆ ਤੇ ਹੋਰ ਜਿਹੜੇ ਗਾਣੇ ਹੋ ਗਏ, ਜਿੱਦਾਂ ਕਿ ਰਾਜੇਸ਼ ਖੰਨਾ ਦੇ ਗਾਣੇ ਹੋ ਗਏ ਜਿਨ੍ਹਾਂ ਨੂੰ ਕਾਫੀ ਹੱਦ ਤੱਕ ਕਿਸ਼ੋਰ ਕੁਮਾਰ ਨੇ ਜਾਂ ਫਿਰ ਕਿਤੇ ਨਾ ਕਿਤੇ ਮੁਹੰਮਦ ਰਫੀ ਨੇ ਆਪਣੀ ਆਵਾਜ਼ ਦਿੱਤੀ ਹੋਈ ਹੈ। ਤਾਂ ਉਹਨਾਂ ਸਿੰਗਰਸ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਹੱਦ ਤੱਕ ਲੋਕ ਅੱਜ ਵੀ ਉਹਨਾਂ ਨੂੰ ਸੁਣਦੇ ਨੇ ਆਪਣੀ ਗੱਡੀਆਂ ਦੇ ਵਿੱਚ ਜਾਂ ਫਿਰ ਜਦੋਂ ਸਟ੍ਰੈਸ ਦੇ ਵਿੱਚ ਹੁੰਦੇ ਨੇ, ਰਾਤ ਨੂੰ ਸੌਣ ਤੋਂ ਪਹਿਲਾਂ, ਤਾਂ ਇੱਕ ਵਾਰ ਜ਼ਰੂਰ ਉਹਨਾਂ ਦੀ ਆਵਾਜ਼ ਸੁਣਦੇ ਨੇ ਤਾਂ ਕਿ ਉਹਨਾਂ ਦੇ ਦਿਲ ਤੇ ਜ਼ਿੰਦਗੀ ਦੇ ਵਿੱਚ ਸਕੂਨ ਬਰਕਰਾਰ ਰਹੇ। ਪਰ ਜੇਕਰ ਆਪਾਂ ਅੱਜ ਕੱਲ੍ਹ ਦੇ ਸਿੰਗਰਸ ਦੀ ਇੱਦਾਂ ਹੀ ਗੱਲ ਨੂੰ ਲੈ ਕੇ ਚੱਲੀਏ ਕਿ ਹਾਂ, ਵਾਕਈ ਇੰਡਸਟਰੀ ਦੇ ਵਿੱਚ ਅੱਜ ਕੱਲ੍ਹ ਉਹਨਾਂ ਨੂੰ ਮੌਕਾ ਬਹੁਤ ਘੱਟ ਮਿਲ ਰਿਹਾ, ਤਾਂ ਇੱਥੇ ਵਾਕਈ ਉਹਨਾਂ ਨੂੰ ਮੌਕਾ ਜਿਹੜਾ ਹੈ ਉਹ ਮਿਲਣਾ ਜ਼ਰੂਰੀ ਹੈ, ਮੌਕਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਕਿਉਂਕਿ ਦੇਖੋ, ਸਿੰਗਰਸ ਜਿਹੜੇ ਨੇ ਕਾਫੀ ਹੱਦ ਤੱਕ ਮੈਨੂੰ ਲੱਗਦਾ ਹੈ ਕਿ ਆਪਣੀ ਆਵਾਜ਼ ਜਿਹੜੀ ਹੈ ਉਹ ਦੇਖੋ ਬਰਕਰਾਰ ਰੱਖਣਾ ਚਾਹੁੰਦੇ ਨੇ, ਹਿੱਟ ਕਰਨਾ ਚਾਹੁੰਦੇ ਨੇ। ਤਾਂ ਅੱਜ ਵੀ ਵੈਸੇ ਤਾਂ ਦੇਖੋ ਉਦਿਤ ਨਾਰਾਇਣ ਦੀ ਜੇਕਰ ਗੱਲ ਕੀਤੀ ਜਾਵੇ, ਕੁਮਾਰ ਸਾਨੂ ਦੀ ਜੇਕਰ ਗੱਲ ਕੀਤੀ ਜਾਵੇ, ਤਾਂ ਕਾਫੀ ਹੱਦ ਤੱਕ ਅੱਜ ਵੀ ਇਹਨਾਂ ਦੀ ਆਵਾਜ਼ ਨੂੰ ਪਸੰਦ ਕੀਤਾ ਜਾਂਦਾ ਹੈ ਲੋਕਾਂ ਦੇ ਵੱਲੋਂ, ਕਾਫੀ ਹੱਦ ਤੱਕ ਕਿਹਾ ਵੀ ਜਾਂਦਾ ਹੈ ਕਿ ਬਹੁਤ ਅੱਛੀ ਆਵਾਜ਼ ਇਹਨਾਂ ਦੀ ਹੈ। ਪਰ ਗੱਲ ਉਹੀ ਆ ਜਾਂਦੀ ਹੈ ਕਿ ਪੁਰਾਣੇ ਗਾਣਿਆਂ ਦੇ ਵਿੱਚ ਤਾਂ ਆਪਾਂ ਇਹਨਾਂ ਦੀ ਆਵਾਜ਼ ਸੁਣੀ ਹੋਈ ਹੈ ਤੇ ਅੱਜ ਕੱਲ੍ਹ ਦੇ ਜੇਕਰ ਗਾਣਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਵੀ ਇਹਨਾਂ ਦੇ ਗਾਣਿਆਂ ਦੇ ਵਿੱਚ ਓਨੀ ਹੀ ਮਿਠਾਸ ਹੋਵੇਗੀ ਸ਼ਾਇਦ। ਤਾਂ ਇੱਥੇ ਉਹਨਾਂ ਸਿੰਗਰਸ ਨੂੰ ਕਿਤੇ ਨਾ ਕਿਤੇ ਵਾਪਿਸ ਤੋਂ ਇੱਕ ਮੌਕਾ ਤਾਂ ਜ਼ਰੂਰ ਮਿਲਣਾ ਚਾਹੀਦਾ। ਤੇ ਤੁਸੀਂ ਵੀ ਇੱਥੇ ਸਾਨੂੰ ਦੱਸ ਸਕਦੇ ਹੋ ਤੁਹਾਡਾ ਫੇਵਰੇਟ ਸਿੰਗਰ ਕਿਹੜਾ ਹੈ, ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਕਿ ਇਹ ਜਿਹੜੀ ਇਨਫੋਰਮੇਸ਼ਨ ਹੈ ਆਪਣੇ ਸਿੰਗਰਸ ਨੂੰ ਲੈ ਕੇ, ਲੈਜੈਂਡ ਸਿੰਗਰਸ ਨੂੰ ਲੈ ਕੇ, ਇਹ ਅੱਗੇ ਤੱਕ ਪਹੁੰਚ ਸਕੇ। ਤਾਂ ਇਸੇ ਦੇ ਨਾਲ ਤੁਸੀਂ ਵੀ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ।